ਲੋ ਜੈਨ ਸੀ ਦੀ ਅਸੀਂ ਅੱਜ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਵੀ ਪਰਮੇਸ਼ਵਰ ਨੇ ਇੱਕ ਵਾਰੀ ਫੇਰ ਪੂਰੇ ਮਸੀਹ ਭਾਈ ਚਾਰੇ ਦੀ ਜਿੱਤ ਕਰਵਾਈ ਆ ਜੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਰਹੇ ਸੀ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਗੁਰਪ੍ਰੀਤ ਚੀਮਾ ਨਾਮ ਦਾ ਬੰਦਾ ਜੋ ਮਸੀਹ ਭਾਈ ਚਾਰੇ ਦੇ ਬਾਰੇ ਭੱਦੀ ਸ਼ਬਦਾਵਲੀ ਵਰਤ ਰਿਹਾ ਸੀ ਪਵਿੱਤਰ ਬਾਈਬਲ ਬਾਰੇ ਗਲਤ ਬੋਲ ਰਿਹਾ ਸੀ ਔਰ ਸਾਡੇ ਨਬੀਆਂ ਬਾਰੇ ਗਲਤ ਬੋਲ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ ਅਸੀਂ ਅੰਮ੍ਰਿਤਸਰ ਜਾ ਕੇ ਔਰ ਤੇ ਐਪਲੀਕੇਸ਼ਨ ਦਿੱਤੀ ਸੀ ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਸ ਬੰਦੇ ਤੇ ਪਰਚਾ ਦਿਲ ਚ ਹੋ ਚੁੱਕਾ ਵਾ ਐਫ ਆਈ ਆਰ ਦੀ ਕਾਪੀ ਮੇਰੇ ਕੋਲ ਆ ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਤੋਂ ਆਇਆ ਵੀ ਬਹੁਤ ਜਲਦ ਅਸੀਂ ਉਹਨੂੰ ਫੜ ਕੇ ਇਲਾਕਾ ਦੇ ਪਿੱਛੇ ਸੁੱਟ ਰਹੇ ਆ ਔਰ ਉਸ ਸ਼ਰਾਰਤੀ ਅਨਸਰ ਨੂੰ ਮੈਂ ਦੱਸਣਾ ਚਾਹੁੰਦਾ ਵੀ ਤੁਸੀਂ ਸਮਝਦੇ ਹੋ ਵੀ ਪਰਮੇਸ਼ਵਰ ਨੇ ਲੋਕਾਂ ਦੇ ਬਾਰੇ ਬੋਲ ਕੇ ਮਸੀਹ ਭਾਈਚਾਰੇ ਦੇ ਬਾਰੇ ਬੋਲ ਕੇ ਤੁਸੀਂ ਮਸੀਹ ਭਾਈਚਾਰੇ ਨੂੰ ਢਾਲਾ ਲੋਗੇ ਇਹ ਕਦੀ ਨਹੀਂ ਹੋ ਸਕਦਾ ਤੁਹਾਨੂੰ ਬੰਦੀ ਕਾਨੂੰਨੀ ਕਾਰਵਾਈ ਹਮੇਸ਼ਾ ਤੁਹਾਡੇ ਦੇ ਉੱਪਰ ਕਰਵਾਈ ਜਾਏਗੀ ਔਰ ਤੁਹਾਡੇ ਦੰਦ ਖੱਟੇ ਕਰ ਦਿੱਤੇ ਜਾਣਗੇ ਔਰ ਹੁਣ ਤੁਸੀਂ ਪਰਮੇਸ਼ਵਰ ਦੇ ਬਾਰੇ ਜਾਂ ਪਰਮੇਸ਼ਵਰ ਦੇ ਲੋਕਾਂ ਦੇ ਬਾਰੇ ਬੋਲਣ ਤੋਂ ਪਹਿਲਾਂ 100 ਵਾਰੀ ਸੋਚੋਗੇ ਵੀ ਹੁਣ ਮੁਸੀਬਈ ਚਾਰਾ ਉਹ ਨਹੀਂ ਆ ਵੀ ਜਿਹੜੀਆਂ ਤੁਹਾਡੀਆਂ ਗੱਲਾਂ ਦਾ ਜਵਾਬ ਨਹੀਂ ਦੇਵੇਗਾ ਹੁਣ ਜਿੱਦਾਂ ਦੀ ਤੁਸੀਂ ਭਾਸ਼ਾ ਸਮਝਦੇ ਹੋ ਉਦਾਂ ਦੀ ਭਾਸ਼ਾ ਤੁਹਾਨੂੰ ਜਵਾਬ ਦਿੱਤਾ ਜਾਏਗਾ ਸੋ ਮੈਂ ਪਰਮੇਸ਼ਵਰ ਦਾ ਵੀ ਧੰਨਵਾਦ ਕਰਦਾ ਔਰ ਕੁਝ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਜੋ ਮੁਸੀਬਈ ਚਾਰ ਦੇ ਹਿਰਦੇ ਵਿਰੁੱਧ ਰਹੇ ਸੀ ਉਹਨੇ ਤੇ ਮलमपट्टी ਦਾ ਕੰਮ ਕੀਤਾ ਔਰ ਪਰਮੇਸ਼ਵਰ ਦਾ ਧੰਨਵਾਦ ਕਰਦੇ ਆਂ ਵੀ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਫਿਰ ਪ੍ਰਸ਼ਾਸਨ ਕੋ ਜਾ ਰਹੇ ਆਂ ਔਰ ਹੋਰ ਵੀ ਜਿਹੜੇ ਇਹਦਾ ਦੇ ਬਲੌਗ ਨੇ ਜਿਹੜੇ ਮੁਸੀਬ ਭਾਈਚਾਰੇ ਦੇ ਖਿਲਾਫ ਬੋਲਦੇ ਆ ਬਹੁਤ ਜਲਦ ਉਹਨਾਂ ਤੇ ਵੀ ਬਾਦੀ ਕਾਨੂੰਨੀ ਕਾਰਵਾਈ ਕਰਾਈ ਜਾਏਗੀ ਸੋ ਸਾਰਿਆਂ ਮੇਰੇ ਵੱਲੋਂ ਜੈ ਜੀ ਧੰਨਵਾਦ ਹallelujah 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 ਸੋ ਸਾਰਿਆਂ ਮੇਰੇ ਵੱਲੋਂ ਜੈ ਜੀ ਅਸੀਂ ਅੱਜ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਪਰਮੇਸ਼ਵਰ ਨੇ ਇੱਕ ਵਾਰੀ ਫੇਰ ਪੂਰੇ ਮੁਸੀਬ ਭਾਈਚਾਰੇ ਦੀ ਜਿੱਤ ਕਰਵਾਈ ਆ ਜੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਰਹੇ ਸੀ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਗੁਰਪ੍ਰੀਤ ਚੀਮਾ ਨਾਮ ਦਾ ਬੰਦਾ ਜੋ ਮਸੀਹ ਭਾਈਚਾਰੇ ਦੇ ਬਾਰੇ ਭੱਦੀ ਸ਼ਬਦਾਬਲੀ ਬਤਰ ਰਿਹਾ ਸੀ ਪਵਿੱਤਰ ਬਾਈਬਲ ਬਾਰੇ ਗਲਤ ਬੋਲ ਰਿਹਾ ਸੀ ਔਰ ਸਾਡੇ ਨਵੀਆਂ ਬਾਰੇ ਗਲਤ ਬੋਲ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ ਅਸੀਂ ਅੰਮ੍ਰਿਤਸਰ ਜਾ ਕੇ ਔਰ ਤੇ ਐਪਲੀਕੇਸ਼ਨ ਦਿੱਤੀ ਸੀ ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਸ ਬੰਦੇ ਤੇ ਪਕਸ਼ਾ ਦਰਜ ਹੋ ਚੁੱਕਾ ਵਾ ਐਫ ਆਈ ਆਰ ਦੀ ਕਾਪੀ ਮੇਰੇ ਕੋਲ ਆ ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਬਹੁਤ ਜਲਦ ਅਸੀਂ ਉਹਨੂੰ ਫੜ ਕੇ ਸਲਾਖਾ ਦੇ ਪਿੱਛੇ ਸੁੱਟ ਰਹੇ ਆਂ ਔਰ ਉਹ ਸ਼ਰਾਪਤੀ ਅਨਸਰ ਉਹ ਮੈਂ ਦੱਸਣਾ ਚਾਹੁੰਦਾ ਵੀ ਤੁਸੀਂ ਸਮਝਦੇ ਹੋ ਵੀ ਪਰਮੇਸ਼ਵਰ ਦੇ ਲੋਕਾਂ ਦੇ ਬਾਰੇ ਬੋਲ ਕੇ ਮਸੀਹ ਭਾਈਚਾਰੇ ਦੇ ਬਾਰੇ ਬੋਲ ਕੇ ਤੁਸੀਂ ਮਸੀਹ ਭਾਈਚਾਰੇ ਨੂੰ ਢਾਲਾ ਲੋਗੇ ਇਹ ਕਦੀ ਨਹੀਂ ਹੋ ਸਕਦਾ ਤੁਹਾਨੂੰ ਬਾਨੀ ਕਾਨੂੰਨੀ ਕਾਰਵਾਈ ਹਮੇਸ਼ਾ ਤੁਹਾਡੇ ਦੇ ਉੱਪਰ ਕਰਵਾਈ ਜਾਏਗੀ ਔਰ ਤੁਹਾਡੇ ਦੰਦ ਖੱਟੇ ਕਰ ਦਿੱਤੇ ਜਾਣਗੇ ਔਰ ਹੁਣ ਤੁਸੀਂ ਪਰਮੇਸ਼ਵਰ ਦੇ ਬਾਰੇ ਜਾਂ ਪਰਮੇਸ਼ਵਰ ਦੇ ਲੋਕਾਂ ਦੇ ਬਾਰੇ ਬੋਲਣ ਤੋਂ ਪਹਿਲਾਂ 100 ਵਾਰੀ ਸੋਚੋਗੇ ਵੀ ਹੁਣ ਮਸੀਹ ਭਾਈਚਾਰਾ ਉਹ ਨਹੀਂ ਆ ਵੀ ਜਿਹੜੀਆਂ ਤੁਹਾਡੀਆਂ ਗੱਲਾਂ ਦਾ ਜਵਾਬ ਨਹੀਂ ਦੇਵੇਗਾ ਹੁਣ ਜਿੱਦਾਂ ਤੁਸੀਂ ਭਾਸ਼ਾ ਸਮਝਦੇ ਹੋ ਉਦਾਂ ਦੀ ਭਾਸ਼ਾ ਤੁਹਾਨੂੰ ਜਵਾਬ ਦਿੱਤਾ ਜਾਏਗਾ ਸੋ ਮੈਂ ਪਰਮੇਸ਼ਵਰ ਦਾ ਵੀ ਧੰਨਵਾਦ ਕਰਦਾ ਔਰ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਜੋ ਮੁਸੀਬਤ ਆਈ ਚੱਲਦੇ ਹਿਰਦੇ ਵਿਰੁੱਧ ਰਹੇ ਸੀ ਉਹਨੇ ਤੇ ਮलमपट्टी ਦਾ ਕੰਮ ਕੀਤਾ ਔਰ ਪਰਮੇਸ਼ਵਰ ਦਾ ਧੰਨਵਾਦ ਕਰਦੇ ਆਂ ਵੀ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਫਿਰ ਪ੍ਰਸ਼ਾਸਨ ਕੋ ਜਾ ਰਹੇ ਆਂ ਔਰ ਹੋਰ ਵੀ ਜਿਹੜੇ ਇਨ੍ਹਾਂ ਦੇ ਬਲੌਗ ਨੇ ਜਿਹੜੇ ਮੁਸੀਬਤ ਆਈ ਚੱਲਦੇ ਖਿਲਾਫ ਬੋਲਦੇ ਆਂ ਬਹੁਤ ਜਲਦ ਉਹਨਾਂ ਤੇ ਵੀ ਬਾਰੀ ਕਾਨੂੰਨੀ ਕਾਰਵਾਈ ਕਰਾਈ ਜਾਏਗੀ ਸੋ ਸਾਰਿਆਂ ਮੇਰੇ ਵੱਲੋਂ ਜੈਮਸੀ ਦੀ ਧੰਨਵਾਦ ਹਲੇ